ਦਰਸ਼ਨ ਕਰੋ ਜੀ Chaupehra ਸਾਹਿਬ ਅੰਮ੍ਰਿਤਸਰ, ਗੁਰਦੁਆਰਾ ਸ਼ਹੀਦਾਂ ਸਾਹਿਬ। ਲੱਖਾਂ ਹੀ ਸੰਗਤਾਂ ਨਤਮਸਤਕ ਹੁੰਦੀਆਂ ਜੇ ਤੇ ਸੰਗਤਾਂ ਦੇ ਅੰਦਰ ਪਿਆਰ ਦੀ ਜੋਤ ਐਸੀ ਜਗ ਰਹੀ ਹੈ ਕਿ ਸੱਚੀ ਗੱਲ ਜੇ, ਜੇ ਕਿਸੇ ਲਈ ਵੀ ਮੰਗਣ ਨਾ, ਦੋਵੇਂ ਹੱਥ ਜੋੜ ਕੇ ਕਿਸੇ ਦਾ ਘਰ ਦਾ ਸੁੱਖ ਚੈਨ ਭਲਾ ਮੰਗਣ, ਤੇ ਉਹ ਅਰਦਾਸ ਉਸੇ ਵਕਤ ਹੀ ਕਬੂਲ ਜੇ, ਕਿਉਂਕਿ Chaupehra ਕੋਈ ਪਖੰਡ ਨਹੀਂ ਹੈਗਾ, ਕੋਈ ਦਿਖਾਵਾ ਨਹੀਂ ਹੈਗਾ, ਇਹ ਤਾਂ ਭਗਤੀ ਹੈ ਜੀ ਮਾਲਕ ਦੀ। ਇਹ ਜਿਹੜਾ ਪਾਠ ਚੱਲਦਾ ਨਾ ਜੀ, ਮਾਲਕ ਆਪਣੇ ਨੂੰ ਯਾਦ ਕਰਦੇ ਬਹਿ ਕੇ ਜਦੋਂ ਇੱਥੇ, ਤੇ ਮੈਂ ਕਹਿੰਦਾ ਜੀ ਮਾਲਕ ਸਾਖਸ਼ਾਤ ਉੱਥੇ ਹੀ ਵਿਰਾਜਮਾਨ ਜੇ। ਤੁਸੀਂ ਦੇਖਿਆ ਕਰੋ ਜਾ ਕੇ ਕਦੇ, ਕਿਸੇ ਸੰਗਤ ਦੀ ਅੱਖਾਂ 'ਚ ਅੱਥਰੂ ਹੁੰਦੇ, ਕੋਈ ਬਹੁਤ ਉਦਾਸ ਹੁੰਦਾ, ਕੋਈ ਜ਼ਿੰਦਗੀ 'ਚੋਂ ਹਾਰ ਚੁੱਕਿਆ ਹੁੰਦਾ, ਕਿਸੇ ਨੂੰ ਐਸੀ ਬਿਮਾਰੀ ਹੋ ਗਈ ਹੁੰਦੀ ਕਿ ਡਾਕਟਰਾਂ ਨੇ ਨਾਂਹ ਕਰਤੀ ਹੁੰਦੀ ਕਿ ਹੁਣ ਨਹੀਂ ਜੇ ਕੁਛ ਹੋਣਾ। ਕੌਤਕ ਵਰਤਦਾ ਜੀ, ਜਿਹੜਾ ਵਿਸ਼ਵਾਸ ਕਰਕੇ ਆਂਦਾ ਨਾ ਆਪਣੇ ਗੁਰੂ ਦੀ ਸ਼ਰਨ 'ਚ, ਤਾਂ ਗੁਰੂ ਤਾਂ ਕੁਛ ਵੀ ਕਰ ਸਕਦਾ। ਤੁਸੀਂ ਘਰੋਂ ਸੋਚ ਕੇ ਜੇ ਤੁਰ ਪਏ ਨਾ ਕਿ ਮਾਲਕਾ ਮੇਰੀ ਇਹ ਦਿੱਕਤ ਹੈ, ਪਰੇਸ਼ਾਨੀ ਹੈ, ਮੇਰਾ ਇਹ ਕੰਮ ਨਹੀਂ ਬਣਨ ਦਿਆ, ਮੈਨੂੰ ਦੁਨੀਆ ਨੇ ਧੱਕੇ ਮਾਰ ਕੇ ਧੋਖਾ ਦੇ ਦਿੱਤਾ, ਮੈਨੂੰ ਬਚਾ ਲਓ, ਤੇ ਮਾਲਕ ਤਾਂ ਜੀ ਘੁੱਟ ਕੇ ਬਾਂਹ ਫੜ ਲੈਂਦਾ ਫਿਰ ਕਿ ਪੁੱਤਰਾ, ਜੇ ਤੈਨੂੰ ਕਿਸੇ ਤੋਂ ਉਮੀਦ ਨਹੀਂ ਨਾ ਹੈਗੀ, ਜੇ ਤੂੰ ਸਾਰੀ ਉਮੀਦ ਹੀ ਮੇਰੇ ਤੋਂ ਰੱਖੀ ਹੋਈ ਹੈ, ਤੇ ਮੈਂ ਤੈਨੂੰ ਡਿੱਗਣ ਨਹੀਂ ਦਿੰਦਾ। ਸੱਚੀ ਨੀਅਤ ਨਾਲ ਆਓਗੇ ਨਾ, ਪੂਰੀ ਆਸਥਾ ਰੱਖ ਕੇ ਆਓਗੇ, ਤਾਂ ਮੈਂ ਕਹਿੰਦਾ ਜੀ ਜੋ ਮੰਗੋਗੇ ਉਹੀ ਹੀ ਮਿਲੇਗਾ। ਖਾਲੀ ਹੱਥ ਕਦੇ ਮੁੜੋਗੇ ਨਹੀਂ। ਤੁਹਾਡੀਆਂ ਦੁੱਖ ਤਕਲੀਫਾਂ ਪਰੇਸ਼ਾਨੀਆਂ ਨੂੰ ਹੀ ਪਿੱਛੇ ਹੋਣਾ ਪੈ ਜਾਏਗਾ ਜ਼ਿੰਦਗੀ 'ਚੋਂ। ਮਾਲਕ ਐਸੀ ਕਿਰਪਾ ਕਰਨਗੇ ਤੁਹਾਡੇ ਤੇ। ਸੱਚਾ ਭਰੋਸਾ ਰੱਖੋ ਆਪਣੇ ਮਾਲਕ ਦੇ ਪਾਸੇ। ਜਦੋਂ ਵੀ ਜਾਣਾ, ਕਿਸੇ ਦੀ ਕਿੰਤੂ ਪਰੰਤੂ ਕੁਛ ਨਹੀਂ ਸੁਣਨੀ, ਕਿਉਂਕਿ ਤੁਸੀਂ ਤਾਂ ਸਿਰਫ ਆਪਣੇ ਰੱਬ ਦੇ ਕੋਲ ਜਾ ਰਹੇ ਹੋ, ਆਪਣੇ ਰੱਬ ਨੂੰ ਮਿਲਣ ਦੇ ਰਸਤੇ ਦੇ ਕੋਲ ਜਾ ਰਹੇ ਹੋ ਕਿ ਮੈਂ ਆਪਣੇ ਗੁਰੂ ਦੇ ਨਾਲ ਗੱਲਾਂ ਕਰਨੀਆਂ, ਮੈਂ ਆਪਣੇ ਗੁਰੂ ਦੇ ਨਾਲ ਆਪਣਾ ਦੁੱਖ ਸਾਂਝਾ ਕਰਨਾ। ਆਪਣਾ ਦੁੱਖ ਜਿਹੜਾ ਦਿਲ ਦੇ ਅੰਦਰ ਰੱਖਿਆ ਹੋਇਆ ਸੀ, ਇਕੱਲਾ ਹੀ ਬਹਿ ਕੇ ਰੋਂਦਾ ਸੀ, ਮੈਂ ਆਪਣੇ ਗੁਰੂ ਨੂੰ ਸੁਣਾਉਣਾ ਸਭ ਕੁਝ। ਮੈਂ ਕਿਸੇ ਹੋਰ ਕੋਲੋਂ ਉਮੀਦ ਨਹੀਂ ਰੱਖਣੀ, ਕਿਸੇ ਹੋਰ ਕੋਲੋਂ ਕੁਛ ਨਹੀਂ ਮੰਗਣਾ, ਮੈਂ ਆਪਣੇ ਗੁਰੂ ਕੋਲੋਂ ਮੰਗਣ ਆਇਆ। ਤੇ ਗੁਰੂ ਤਾਂ ਦਾਤਾਂ ਵੰਡਣ ਵਾਲਾ ਹੈਗਾ। ਜਿੰਨਾ ਪਿਆਰ ਕਰੋਗੇ ਆਪਣੇ ਪ੍ਰਭੂ ਦੇ ਨਾਲ, ਆਪਣੇ ਭਗਵਾਨ ਦੇ ਨਾਲ, ਤਾਂ ਤੁਹਾਡੀ ਕਿਸਮਤ ਵੀ ਬਦਲੇਗੀ, ਮੁਕੱਦਰ ਵੀ ਬਦਲਣਗੇ ਇੱਥੇ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਦੁਨੀਆ ਜਿਨ੍ਹਾਂ ਦੀ ਕਿਸਮਤ ਨੂੰ ਕਹਿੰਦੀ ਹੈ ਨਾ ਕਿ ਇਹਨਾਂ ਦੀ ਕਿਸਮਤ ਖਰਾਬ ਹੈ, ਕੁਛ ਨਹੀਂ ਕਰ ਸਕਦੇ, ਮੈਂ ਕਹਿੰਦਾ ਜੀ ਮਾਲਕ ਜਦੋਂ ਭਾਗ ਲਾਉਂਦਾ, ਮਾਲਕ ਜਦੋਂ ਆਪਣੀ ਕਿਰਪਾ ਕਰਦਾ, ਆਪਣੀ ਮਿਹਰ ਕਰਦਾ, ਤੇ ਉਹ ਬੇੜੀਆਂ ਵੱਡੇ ਵੱਡੇ ਤੂਫਾਨ ਵੀ ਪਾਰ ਕਰ ਜਾਂਦੀਆਂ ਜੇ। ਤੇ ਜੇ ਲੇਖਾਂ ਦੇ ਵਿੱਚ ਨਾ ਵੀ ਕੁਛ ਲਿਖਿਆ ਹੋਵੇ ਨਾ, ਤਾਂ ਮਾਲਕ ਉਹਨਾਂ ਦੇ ਘਰ ਵੀ ਖੁੱਲ੍ਹੇ ਖਜ਼ਾਨੇ ਭਰ ਦਿੰਦਾ ਜੇ। ਜਿਨ੍ਹਾਂ ਨੂੰ ਸੱਚਾ ਭਰੋਸਾ ਹੈ ਕਿ ਹੁਣ ਮਾਲਕ ਨੇ ਸਭ ਕੁਝ ਠੀਕ ਕਰ ਹੀ ਦੇਣਾ, ਉਹ ਪਿਆਰ ਨਾਲ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਹੁਣ ਦੇਖਣਾ ਤੁਸੀਂ, ਘਬਰਾਉਣ ਦੀ ਤੁਹਾਨੂੰ ਲੋੜ ਹੀ ਨਹੀਂ ਪੈਣੀ, ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਪੈਣੀ। ਸੁੱਖ ਤੁਹਾਡੇ ਘਰ ਆਪਣੇ ਆਪ ਆਣੇ ਆ। ਹੁਣ ਬੜੀਆਂ ਖੁਸ਼ੀਆਂ ਆਉਣ ਲੱਗੀਆਂ ਜੇ।
ਬੜਾ ਕੁਛ ਵਧੀਆ ਹੋਏਗਾ ਤੁਹਾਡੇ ਨਾਲ। ਬਿਲਕੁਲ ਵੀ ਨਹੀਂ ਘਬਰਾਣਾ, ਆਪਣੇ ਪਰਮਾਤਮਾ ਤੇ, ਆਪਣੇ ਰੱਬ ਤੇ ਪੂਰਾ ਵਿਸ਼ਵਾਸ ਰੱਖੋ ਬਸ। ਸਭ ਕੁਝ ਠੀਕ ਹੋਣਾ ਜੇ ਹੁਣ, ਕੁਛ ਗਲਤ ਨਹੀਂ ਜੇ ਹੋਣਾ। ਤੁਹਾਡੀ ਜ਼ਿੰਦਗੀ 'ਚ ਬੜੇ ਸੁੱਖ ਆ ਰਹੇ ਐ ਤੇ ਮਾਲਕ ਨੇ ਦੇਖਣਾ ਤੁਹਾਨੂੰ ਬੜੀਆਂ ਤਰੱਕੀਆਂ ਬਖਸ਼ਣੀਆਂ ਜੇ। ਖੁਸ਼ ਰਿਹਾ ਕਰੋ, ਖੁਸ਼ ਰਿਹਾ ਕਰੋ, ਬਿਲਕੁਲ ਵੀ ਟੈਨਸ਼ਨ ਨਹੀਂ ਲੈਣੀ। ਜਿੱਥੇ ਮਾਲਕ ਤੁਹਾਡੇ ਲਈ ਖੜਾ ਨਾ, ਉੱਥੇ ਤੁਹਾਡਾ ਚਾਹ ਕੇ ਵੀ ਨਹੀਂ ਜੇ ਕੋਈ ਮਾੜਾ ਕਰ ਸਕਦਾ। ਤੇ ਜੇ ਉਹ ਚਾਹਵੇ ਤਾਂ ਕੁਛ ਵੀ ਨਾਮੁਮਕਿਨ ਨਹੀਂ ਹੈਗਾ, ਗੁਰੂ ਸਭ ਕੁਝ ਕਰ ਸਕਦਾ ਜੇ। ਭਰੋਸਾ ਰੱਖੋ ਬਸ।